ਓਹੋ, ਅੱਜ ਤਾਂ ਨਾ ਮੈਂ ਤਾਂ ਥੱਕ ਹੀ ਗਈ ਸਵੇਰ ਦੀ ਫਿਰਦੀ ਫਿਰਦੀ। ਲੈ ਆ ਬਾਹਾਂ ਤਾਂ ਸੋਟਿਆਂ ਵਰਗੀਆਂ ਹੋਈਆਂ ਪਈਆਂ, ਲੱਤਾਂ ਤਾਂ ਸੋਟਿਆਂ ਵਰਗੀਆਂ ਹੋਈਆਂ ਪਈਆਂ ਹੈ।
ਪੈ ਗਏ ਦੀਦੀ?
ਨਹੀਂ, ਅੱਜ ਤਾਂ ਹੋਰ ਪੈ ਗਈ। ਆ ਬਾਹਾਂ ਲੈ ਚੱਕੀ ਤੇ ਨਹੀਂ ਮੇਰੀਆਂ ਤਾਂ।
ਅੱਛਾ।
ਹਾਂ, ਥੱਕੀਆਂ ਪਈਆਂ।
ਮੈਂ ਘੰਟਾ ਘੜੇ ਸੌ ਜਾਂਦੀ ਦੀਦੀ, ਦੇਖੀ ਥੱਕ ਗਈ ਮੈਂ ਤਾਂ।
ਮੈਂ ਤਾਂ ਗੇੜੇ
ਹੇ ਹੇ, ਮੇਰੇ ਤਾਂ ਆਪ।
ਥੱਕ ਗਈ ਕੁੜੇ, ਕੀ ਕਰਕੇ ਆਈ ਆਂ ਥੱਕਣ ਨੂੰ ਭਾਈ? ਕੋਈ ਗੱਡਾ ਤਾਂ ਖਿੱਚ ਕੇ ਨਹੀਂ ਆਈ ਤੂੰ?
ਸਾਰਾ ਕੰਮ ਕਰ ਆਈ ਦੀਦੀ।
ਦੇਖ, ਝਾੜੂ ਪੋਚਾ ਲਾਇਆ ਹੈ, ਕੱਪੜੇ ਧੋਤੇ ਐ ਤੈਂ, ਭਾਂਡੇ ਮਾਂਜੇ ਨੇ।
ਹਾਂ।
ਹੈ, ਰੋਟੀਆਂ ਪਕਾਈਆਂ, ਹੋਰ ਕੀ ਕੀਤਾ? ਗੋਹਾ ਕੂੜਾ ਕਰਕੇ ਆਈ ਆਂ, ਉਧਰੋਂ ਸੁੰਭਰ ਕੇ ਆਈ ਹੈਗੀ ਸਾਰਾ ਵਿਹੜਾ, ਹੋਰ ਕੀ ਕੀਤਾ ਹੈ?
ਹੋਰ ਵੀ ਕੁਝ ਕਰਨਾ ਸੀ?
ਤੇ ਹਜੇ ਕੰਮ ਤਾਂ ਬਥੇਰੇ ਪਿਆ ਤੇ ਮੈਂ ਤੈਨੂੰ ਦੱਸਿਆ ਨਹੀਂ ਕੰਮ ਤਾਂ। ਲੈ ਮਾੜੀ ਜੀ ਆ ਘੁੱਟ ਮੇਰੀ ਬਾਂਹ ਜੀ, ਜੈ ਖਾਣੇ ਦੀਆਂ ਹੀ ਚੱਕੀ ਦੀਆਂ ਨੀ ਬਾਂਹ ਲਾਏ ਹੋਣੀਆਂ ਜਮੇ। ਮੈਂ ਤਾਂ ਗੇੜੇ ਦਿੰਦੀ ਥੱਕ ਜਾਨੀ ਐ, ਤੁਹਾਡੀਆਂ ਨਿਗਰਾਨੀਆਂ ਰੱਖਦੀ ਥੱਕ ਜਾਨੀ ਐ ਮੈਂ। ਐਡੀ ਕੋਠੀ 'ਚ ਪਹਿਲਾਂ ਤਾਂ ਗੇੜੇ ਰੱਖੋ। ਕੁੱਟ ਕੁੱਟ ਆਏ ਚਾ ਸੱਤ ਹੈ ਨੀ ਵਿੱਚ।
ਲੈ।
ਰੋਟੀਆਂ ਕਿੰਨੀਆਂ ਖਾਧੀਆਂ?
ਰੋਟੀ ਦਾ ਤਾਂ ਟਾਈਮ ਹੀ ਨਹੀਂ ਲੱਗਿਆਗਾ।
ਟਾਈਮ ਕਿਉਂ ਨਹੀਂ ਲੱਗਿਆ? ਤੂੰ ਕੁੱਟ ਕੁੱਟ ਮੇਰੇ ਸਵਾਰ ਕੇ ਕੁੱਟ।
ਕੰਮ ਹੀ ਮਸਾਂ ਨਿਬੜਿਆ ਦੀ।
ਓਹੋ ਕੁੜੇ, ਚੱਜ ਨਾਲ ਕੁੱਟ ਦੇ ਭਾਈ।
ਅੱਛਾ।
ਜਿਵੇਂ ਸੱਤ ਨਹੀਂ ਹੁੰਦਾ, ਦੇਖੀ ਵਿੱਚ ਮਰਿਆ ਵਾਂਗੂ ਕਰਦੀ ਐ।
ਦੀ ਦੱਬੀ ਤਾਂ ਜਾਨੀ ਆ।
ਐ ਲੱਗਦਾ ਮੈਨੂੰ ਤਾਂ ਜਿਵੇਂ ਕੋਈ ਨਿੱਕਾ ਜਿਹਾ ਜਵਾਕ ਦੱਬੀ ਜਾਂਦਾ ਹੁੰਦਾ ਬੈਠਾ।
ਅੱਛਾ, ਉਹ ਨਾ ਪਤਾ ਕੀ ਗੱਲ ਆ, ਉਧਰੋਂ ਕੰਮ ਇੰਨਾ ਬਾਹਲਾ ਸੀ ਨਾ।
ਹਾਂ, ਦਾਬ ਜੀ ਦੇ। ਤੂੰ ਐ ਕਰਨਾ, ਇੱਧਰ ਆ ਕੇ ਪਹਿਲਾਂ ਮੇਰੇ ਲੱਤਾਂ ਘੁੱਟ ਦੇ ਜਿਵੇਂ ਹਾਈ ਬਣਿਆ ਪਈ ਆ ਗਿਆ ਪੁੱਛ ਕੇ ਫੇਰ ਸੌਂ ਜੀ।
ਹੈਂ।
ਆਈ ਆ ਜਾ ਕਿ ਮੈਂ ਇੱਧਰ ਹੋਵਾਂ?
ਦੀਦੀ ਮੈਂ ਹਾਂ।
ਹੈ, ਮੈਂ ਇੱਧਰ ਹੋਵਾਂ ਹੈ।
ਹਾਂ, ਮੈਂ ਵੀ ਥੱਕੀ ਪਈ ਆ।
ਮੈਨੂੰ ਉਠਾਉਂਦੀ ਐ, ਐ ਨਹੀਂ ਸੋਚਦੀ ਵੀ ਉਹ ਵੱਡੀ ਐ, ਉਹ ਥੱਕ ਜਾਂਦੀ ਐ, ਸਵੇਰ ਤੋਂ ਲੱਗਦੀ ਐ ਮੈਂ।
ਨਹੀਂ ਦੀਦੀ, ਮੈਨੂੰ ਪਤਾ।
ਆ ਲੈ ਫੜ, ਘੁੱਟ ਮੜ ਗਈਆਂ। ਓਹੋ ਹਾਏ ਵੇ, ਕਬੀਲਦਾਰੀ ਵੀ ਹੱਥ 'ਚ ਨਾ ਹੋਵੇ ਕਿਸੇ ਦੇ। ਦੇਖ ਲੈ ਮੈਂ ਕਿੰਨਾ ਕਿੰਨਾ ਬੋਝ ਲੈ ਕੇ ਮੈਂ ਤੜਕੇ ਤੋਂ ਚੱਲਦੀ ਆ ਸੋਡਾ।
ਅੱਛਾ।
ਹਾਂ, ਥੱਕ ਜਾਂਦੀ ਆ। ਧੰਨ ਦੀ ਤਕੜੀ ਆ ਮੈਂ ਜਿਹੜੀ ਮੈਂ ਇੰਨਾ ਸੋਡਾ ਸਾਂਭੀ ਜਾਂਦੀ ਆਂ।
ਕੰਮ ਤਾਂ ਦੀਦੀ ਮੈਂ ਸਾਰਾ ਕੀਤਾ।
ਉਹੀ ਕੀਤਾ ਫਿਰ, ਇਹ ਤਾਂ ਹੁਣ ਆਮ ਗੱਲਾਂ ਨੇ ਨਾ, ਤੂੰ ਗਣਾਇਆ ਕਰ। ਕੁੱਟ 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 ਸਮਾਰ ਕੇ ਕੁੱਟ, ਦੇਖ ਕਿਵੇਂ ਤਪੀ ਜਾਂਦੇ ਐ, ਦੇਖ ਲੈ ਲੈ ਕਿਵੇਂ ਸੇਕ ਮਾਰੀ ਜਾਂਦਾ ਮੇਰੇ ਪੈਰਾਂ 'ਚੋਂ। ਲੈ ਤੂੰ ਤਾਂ ਠੰਡੀ ਠਾਰ ਪਈ ਐ।
ਅੱਛਾ।
ਹਾਂ, ਅੱਛਾ, ਕੀ ਕੁੱਟ ਦੇ ਚੋਂ ਚੱਜ ਨਾਲ ਕੁੱਟ।
ਮੈਂ ਤਾਂ ਨਾ ਸੱਚੀ ਆਪ ਦੀਦੀ ਥੱਕੀ ਪਈ ਆ। ਪਤਾ ਨੀ ਕੀ ਗੱਲ ਹੋਈ, ਬਾਹਾਂ ਨੀ ਚੱਕਿਆ ਜਾਂਦੀਆਂ ਮੈਥੋਂ ਵੀ।
ਚਾਰ ਕੰਮ ਕਰੇ, ਕੀ ਕੀਤਾ ਹੋਰ ਵੱਡਾ?
ਤੜ
ਗੋਹਾ ਕੂੜਾ ਨਾਲ ਹੀ ਐ ਸਿੱਟਣਾ ਐ, ਭਲਾ ਉਂਝ ਕੀ ਲਾ ਦੇ।
ਤੜਕੇ ਦੀ ਲੱਗੀ ਆ ਤੇ ਦੇਖੀ 2:30 ਵੱਜ ਗਏ ਦੱਸ। ਤੜ
ਬਥੇਰਾ ਵੱਡਾ ਦੇਣਾ ਹੁਣ, ਬਥੇਰੇ ਵੱਡੇ ਦਿਨ ਨੇ, ਪੈ ਜੀ ਘੰਟਾ। ਹਜੇ ਤਾਂ ਇੱਕ ਹੋਰ ਕੰਮ ਕਰਨਾ, ਫੇਰ ਪੈ ਜੀ ਚੰਗਾ।
ਅੱਛਾ। ਮੈਂ ਪਹਿਲਾਂ ਪੈ ਜਾਊਂਗੀ, ਫਿਰ ਮੈਂ ਕੰਮ ਕਰ ਲਊ ਉਹਦੇ ਬਾਅਦ।
ਉਦੋਂ ਬਾਅਦ ਫੇਰ ਕੀ ਕਰਾਂਗੇ? ਫਿਰ ਆਥਣ ਦਾ ਹੋ ਜਾਊਗਾ ਨਾ।
ਅੱਛਾ।
ਮੇਰੀ ਦੁਪਹਿਰੇ ਚ ਵੀ ਨਹੀਂ ਟਿਕੀ। ਹੋਰ ਹੁਣ ਤਾਂ ਵੀ ਤੂੰ 10 ਮਿੰਟ ਪੈ ਜਾ।
ਪੈਣਾ ਸੀ ਘੰਟਾ ਘੜੀ, ਇਹ ਹੁਣ ਆ ਗਈ।
ਹੁਣ ਇਹ ਨਹੀਂ ਹੋਣੀ ਸਾਨੂੰ ਛੇਤੀ ਛੇਤੀ।
ਹੋਰ।
ਤੂੰ ਬਾਹਰ ਕਿਉਂ ਨਹੀਂ ਲਾ ਕੇ ਆਉਂਦੀ?
ਆ ਜਾ ਆ ਜਾ ਤਾਈ, ਗਾਹਾਂ ਲੰਘਿਆ।
ਓਹ, ਆਏ ਹਾਏ।
ਇਹ ਤਾਂ ਆਪ ਸਾਂਭ ਰੋਲਦੀ ਹੁੰਦੀ ਹੈ।
ਹੋਰ ਕੀ ਕਰੀ ਜਾਂਦੇ ਹੋ?
ਨਹੀਂ ਤਾਈ, ਦੁਪਹਿਰੇ ਤੇ ਟਿਕ ਜਾ ਕਰ ਤੂੰ।
ਓਹੋ, ਦੁਪਹਿਰੇ ਕਿੱਥੇ ਨੀਂਦ ਆਉਂਦੀ ਆ ਮੱਛਣੀ।
ਮੱਥਾ ਟੇਕਣੀ ਆ ਤਾਈ?
ਮੱਥਾ ਟੇਕ ਲਾ ਜਿਉਂਦੀ ਬਾਜਰੇ। ਮੈਂ ਤਾਂ ਮੇਰੇ ਦਿਓਰ ਨੂੰ ਮਿਲਣ ਆਈ ਸੀਗੀ।
ਅੱਛਾ।
ਹੋਰ ਮੈਂ ਕਿਹਾ ਚੱਲ 10 ਮਿੰਟ ਜਾਇਆ ਮੈਂ।
ਅੱਛਾ ਅੱਛਾ।
ਦਿਓਰ ਨੂੰ ਮਿਲਣਾ ਤੇ ਅਸੀਂ ਸਾਨੂੰ ਨੀ ਮਿਲਣਾ?
ਓਹੋ, ਤੁਸੀਂ ਤਾਂ ਮਿਲਦੀਆਂ ਸੋਨੇ ਮਿਲਦੀਆਂ।
ਹੂੰ।
ਨਹੀਂ ਆਇਆ, ਚੱਲ ਜੇਠ ਦਿਓਰ ਹੁੰਦੇ ਆਪਣੇ ਨੇ। ਮੈਂ ਕਿਹਾ ਚੱਲ ਮਿਲਿਆ ਮੈਂ, ਪਤਾ ਸੁਤਾ ਲਿਆ ਮੈਂ। ਮੈਨੂੰ ਐ ਲੈ ਕੰਮ ਧੰਦਾ ਕਰ ਲਿਆ ਕਰੋ, ਗਧੇ ਵਾਂਗੂ ਖਾ ਕੇ ਰੋਟੀਆਂ ਪਾਈ ਜਾਂਦੀ ਹੋ।
ਅੱਛਾ।
ਹੁਣ ਕਰਕੇ ਹਟੀ ਆ ਤਾਈ, ਮੈਂ ਤਾਂ ਸਾਰਾ ਹੁਣ ਨਿਬੇੜਿਆ ਕੰਮ।
ਮੇਰੀ ਮੂੰਹ ਨੂੰ ਆ ਦੇਖ ਲਾ, ਤੱਕਲੇ ਵਾਂਗੂ ਸਿੱਧੀ ਕੀਤੀ ਪਈ ਹੈ।
ਇੱਧਰ ਨੂੰ ਹੋ ਜਾ।
ਹਾਂ।
ਤੈਨੂੰ ਹੁਣ ਆਏ ਆ ਵੀ ਤੂੰ ਸਾਨੂੰ ਵੀ ਬਣਾਇਆ ਕਹਿੰਦੀ ਆ ਵੀ ਅਸੀਂ ਤੱਕਲੇ ਵਾਂਗੂ ਰੱਖ ਕੇ ਸਿੱਧੀਆਂ।
ਹੋਰ ਕੀ ਨਹੀਂ।
ਤਾਈ, ਪਾਪਾ ਤਾਂ ਸਾਡੇ ਸੁੱਤੇ ਪਏ ਨੇਗੇ, ਹੁਣ ਨਹੀਂ ਅਸੀਂ ਉਠਾਉਂਦੇ ਉਹਨੂੰ।
ਅੱਛਾ, ਦੇਖ ਲਾ ਪੈਸੇ ਦਾ ਕਿੱਡਾ ਘਮੰਡ ਹੰਕਾਰੀ ਪਈ ਹੈਗੀ, ਉਹ ਤੋਂ ਲੱਤਾਂ ਘਟਾਈ ਜਾਂਦੀ ਆ। ਜੀ ਤਾਂ ਕਰਦਾ ਇਹਦਾ ਮੈਂ ਗਲ ਘੁੱਟਦਾ। ਚੱਲ ਚੱਲ ਕੋਈ ਗੱਲ ਨਹੀਂ।
ਕੀ ਹੋ ਗਿਆ ਤਾਈ? ਇੱਧਰ ਲੋਟ ਹੋ ਕੇ ਬਹਿ ਜਾ ਫਿਰ।
ਹਾਂ, ਲੋਟ ਹੋ ਕੇ ਬੈਠੀ ਹਾਂ। ਚੱਲ ਕੋਈ ਗੱਲ ਨੀ। ਆਏ ਆ, ਬਾਹਰ ਖੁੱਲਾ ਪਿਆ, ਮੈਂ ਦੇਖਦਾ ਕੋਈ ਆ ਕਰ ਨਾ ਜਾਵੇ। ਹੋਰ।
ਤਾਈ, ਤੂੰ ਦੁਪਹਿਰੇ ਸੌਂਦੀ ਨਹੀਂ ਕਿ?
ਨਾ ਨਾ।
ਕਿੱਥੇ ਨੀਂਦ ਆਉਂਦੀ ਆ, ਗਿੱਟੇ ਗੋਡੇ ਕੰਮ ਨਹੀਂ ਕਰਦੇ।
ਲੈ,
ਪਹਿਲਾਂ ਤਾਂ ਮੈਂ ਡਿੱਗੀ ਪੈਣੀ ਸੀ ਆ ਤੁਹਾਡੇ ਚਿੱਟੇ ਦੇ ਫਰਸ਼ ਤੇ।
ਗਿੱਟੇ ਗੋਡੇ ਨੀ ਕੰਮ ਕਰਦੇ ਤੇ ਤੂੰ ਸਿਖਰ ਦੁਪਹਿਰੇ ਆਈ ਆ, ਜੇ ਕਿਤੇ ਡਿੱਗ ਪੈਂਦੀ ਉੱਥੇ ਦੌਰਾ ਪੈ ਜਾਂਦਾ, ਕੌਣ ਚੱਕਦਾ ਤੈਨੂੰ?
ਨਾ ਕੌਣ ਕੌਣ ਚੱਕੂਗਾ ਇਹ?
ਨਹੀਂ ਦੌਰਾ ਕਿੱਥੇ ਪੈਂਦਾ, ਖੂਨ ਹੀ ਨਹੀਂ ਹੈਗਾ, ਦੌਰਾ ਵੀ ਖੂਨ ਵਾਲੇ ਨੂੰ ਪੈਂਦਾਗਾ। ਦੇਖ ਲੈ।
ਅੱਛਾ।
ਫੁੜਕੜੀ ਜੀ ਦੇਖ ਲਓ, ਸਾਰਾ ਦਿਨ ਐਂ ਫਿਰਦੀ ਰਹਿੰਦੀ ਹੈ।
ਹੋਰ।
ਹੋਰ ਲੈ, ਮੇਰੇ ਤੇ ਦੌਰਾ ਪੈਣ ਵਾਲਾ ਹੋ ਜਾਂਦਾ ਜੇ 2 ਮਿੰਟ ਧੁੱਪੇ
ਆਈ।
ਤਾਈ, ਲੋਟ ਹੋ ਕੇ ਬਹਿ ਜਾ, ਇੱਧਰ ਹੀ ਨਾ ਡਿੱਗ ਪਈ ਹੁਣ।
ਨੀ ਵਗ ਜਾਂਦਾ।
ਨਹੀਂ ਡਿੱਗਦੀ ਨਹੀਂ ਗੀ, ਨਾ ਨਾ, ਮੈਂ ਨਹੀਂ ਡਿੱਗਦੀ। ਨਾ ਤੂੰ ਇਹਦੀਆਂ
ਤਾਈ ਨੇ ਤਾਂ ਰੀਬਨ ਵੀ ਬੜਾ ਸੋਹਣਾ ਪਾਇਆ ਹੈ। ਤਾਈ, ਰੀਬਨ ਕਿੱਥੋਂ ਲਿਆਂਦਾ?
ਲੱਤਾਂ ਘੁੱਟੀ ਜਾਂਦੀ ਕੁੜੇ ਤੂੰ।
ਉਹ ਤਾਂ ਮੇਰਾ ਮਾੜਾ ਜਿਹਾ ਪੈਰ ਦੁਖਦਾ ਸੀ, ਲੱਤਾਂ ਘੁੱਟੀ ਜਾਂਦੀ ਸੀ, ਆਹ ਮਾੜਾ ਜਿਹਾ ਪੈਰ ਤੇ ਖੱਲੀ ਜਿਹੀ ਚੜ ਗਈ ਸੀ, ਮੈਂ ਕਿਹਾ ਮਾੜਾ ਜਿਹਾ ਨੱਪ ਦੇ।
ਕਾਹਨੂੰ ਖੱਲੀ ਚੜ ਗਈ ਤੀ? ਆਏ ਨਹੀਂ ਰੋਬ ਮਾਰੀਦਾ ਹੁੰਦਾ।
ਲੈ, ਲੱਤਾਂ ਘਟਾਉਂਦੀ ਸੀ ਕੋਈ ਮੈਂ ਤਾਂ ਇੱਥੋਂ ਲੈ।
ਸਾਰਾ ਉਹ ਕੰਮ ਕਰਦੀ ਆ ਡੰਗਰ ਬੱਸਾ।
ਨਾ ਨਾ ਤਾਈ, ਇਹ ਤਾਂ ਪੈਰ ਚ ਖੱਲੀ ਖੁੱਲੀ ਚੜ ਗਈ ਹੋਊਗੀ ਤਾਂ ਹੀ।
ਪੈਰ ਜਾ ਗਿਆ ਸੀ, ਮੈਂ ਥੋੜੇ ਜਿਹੇ ਪੈਰ ਜਿਹੇ ਨੂੰ ਖੱਲੀ ਪੈ ਗਈ ਸੀ ਤਾਂ ਕਰਕੇ।
ਆਈਂ ਕਰੀ।
ਫਿਰ ਜੇ ਘਟਾ ਵੀ ਲਵਾਂਗੇ ਫਿਰ ਕੀ ਹੈ, ਭੈਣ ਹੈ ਮੇਰੀ ਛੋਟੀ।
ਹੋਰ ਨਿਬੇੜਦੀ ਪਰ ਕੰਮ।
ਅੱਛਾ।
ਹਾਂ, ਹੋਰ।
ਕਾਹਦਾ?
ਆਹੀ ਡੰਗਰ ਬੱਸਾ ਜਿਹੜਾ ਥੋੜਾ ਰੱਖਿਆ ਹੋਇਆਗਾ, ਵੀ ਮੈਂ ਕੰਮ ਨਿਬੇੜਦੀ।
ਨਵੇੜ ਤਾਂ ਨਵੇੜ।
ਨਾ ਨਾ ਤਾਈ, ਸਾਰਾ ਕੰਮ ਕਰਕੇ ਆਈ ਆ।
ਹਾਂ, ਬੱਕਰੀਆਂ ਬੁੱਕਰੀਆਂ ਰੱਖ ਰੱਖੀਆਂ ਨਾਲੇ।
ਤਾਈ, ਸ਼ਾਮ ਨੂੰ ਆ ਜੀ ਚੰਗਾ, ਪਾਪਾ ਨੂੰ ਮਿਲਣ ਵਾਸਤੇ। ਹੁਣ ਨਹੀਂ ਅਸੀਂ ਉਠਾਉਂਦੇ, 5 ਵਜੇ ਉਠਾਵਾਂਗੇ ਇਸ ਤਾਂ ਹੁਣ।
ਚਾਹ ਬਣਾ ਕੇ ਲਿਆਵਾਂ ਤਾਈ?
ਬਸ ਚਾਹ ਤਾਂ ਮੈਂ ਪੀਣੀ ਨਹੀਂ ਗੀ, ਫਿਰ ਮੈਂ ਜਾਨੀ ਆ ਭਾਈ। ਹਾਂ, ਚੱਲ 5 ਵਜੇ ਆ ਜਾਊਂਗੀ।
ਲੈ ਨਾ ਮਿਲਦੇ ਸੌਕਣੇ ਮੇਰੀਏ, ਮੇਰੇ ਦਿਓਰ ਨੂੰ ਹੈ। ਜਿਵੇਂ ਤੂੰ ਆਪਦੇ ਵਾਲਾ ਦੂਰ ਕਰਿਆ ਬੈਠਾ, ਉਹ ਜਵਾਕ ਉਹ ਕਿੱਥੇ ਬਾੜਿਆ ਦਾ?
ਲੈ 30 ਲੱਖ ਰੁਪਈਆ ਲਾਇਆ, ਬਾੜਿਆ ਕਿੱਥੇ, ਦੁਨੀਆ ਹੀ ਜਾਂਦੀ ਹੈਗੀ।
ਲੈ।
ਆਪਦੇ 4 ਰੁਪਈਏ ਬਣਾ ਲੂਗਾ, ਇਹਦੀ ਜ਼ਿੰਦਗੀ ਬਣ ਜੂਗੀ। ਇਹਨੂੰ ਭੇਜ ਦਾਂਗੇ ਅਸੀਂ, ਆ 2-4 ਮਹੀਨਿਆਂ ਤੱਕ ਵਗ ਜੂਗੀ।
ਨਹੀਂ, ਮੈਂ ਉਹਦੀ ਨੀ ਗੱਲ ਕਰਦੀ, ਮੈਂ ਤੇਰੇ ਵਾਲੇ ਦੀ ਗੱਲ ਕਰਦੀ ਆ। ਹਾਂ।
ਮੇਰੇ ਵਾਲਾ ਕਿੱਥੇ? ਇੱਥੇ ਹੀ ਹੈ ਮੇਰੇ ਵਾਲਾ।
ਆਹੋ, ਖਾਮਨੀ ਕਿੱਥੇ ਲੁਕੋ ਰੱਖਿਆ, ਸਾਰੇ ਸਾਹਮਣ ਨੂੰ ਫਿਰਦੀਆਂ, ਫੇਰ ਕਹੇਂਗੀ ਬੋਲਦੀ ਆ।
ਓਹੋ ਲੈ ਦੇਖ ਲੈ ਨੀ ਤਾਈ, ਤੂੰ ਵੀ ਨਾ ਮਾਸੀ ਹੈਗੀ।
ਹਾਂ,
ਤੇ ਹੁਣ ਜਾਨੀ ਐ?
ਰਹੇ ਰੱਬ ਦਾ ਨਾਂ। ਹੋਰ ਜਾਣੀ ਪਊਗਾ ਮੈਨੂੰ। ਪਿਆ ਦੀ, ਹਾਂ, ਪਿਆ ਪਿਆਤੀ ਚਾਹ ਤੁਸੀਂ ਮੈਨੂੰ।
ਸ਼ਾਮ ਨੂੰ ਆਈ 6-7 ਵਜੇ, 6 ਵਜੇ ਆ ਗਈ।
ਅੱਛਾ, ਲੈ ਇਹਨਾਂ ਨੂੰ ਪੈਰਾਂ 'ਚ ਪਾ ਲੈ ਜੁੱਤੀ ਨੂੰ।
ਭਾਈ ਨਾ, ਓਹੋ, ਉਹਨੂੰ ਕੁੱਤਿਆਂ ਦਾ ਕਿਹੜਾ ਚੇਤਾ ਰਹਿੰਦਾ, ਮੈਨੂੰ ਡਰ ਲੱਗਦਾ ਕਿ ਤਿਲਕ ਨਾ ਜਾਵਾਂ ਤੇ।
ਨਹੀਂ ਤਿਲਕਦੀ।
ਹੋਰ ਚੰਗਾ।
ਭੱਠੀ ਵਾਂਗੂ ਧਰਤੀ ਤਪੀ ਜਾਂਦੀ ਐ, ਨੰਗੇ ਪੈਰ ਤੁਰ ਪਈ।
ਓਹੋ, ਸਾਰੇ ਟੱਬਰ ਨੂੰ ਸਾਂਭਣ ਕਿਹੜੇ ਇਹ ਉਹ ਕਰਦੀ ਹੈਗੀ, ਸਾਰਿਆਂ ਨੂੰ ਸਾਂਭਣ ਨੂੰ ਫਿਰਦੀ ਹੈ ਕੁੱਤਿਆਂ ਦੀ। ਹਾਂ, ਬਾਈਬਲ ਨਾ ਹੋਵੇ ਕਿਸੇ ਥਾਂ ਦੀ, ਇਹ ਤਾਂ ਐਸ਼ ਕਰਦੀ ਹੈ ਬੁੜੇ ਦੇ ਪੈਸਿਆਂ ਤੇ। ਹਾਂ, ਦੱਸ ਇਹਨੂੰ ਕਿਹੜਾ ਪੁੱਛੇ, ਲੱਤਾਂ ਉਹ ਤੋਂ ਘਟਾਈ ਜਾਂਦੀ ਹੈਗੀ। ਲੈ, ਉਹ ਨਿਆਣੀ ਹੈ, ਭੋਰਾ ਭਾਰ ਹੈਗੀ। ਹਾਂ, ਆਪ ਦੇ ਵਾਲਾ ਵੀ ਘਰੋਂ ਕੱਢ ਰੱਖਿਆ, ਇਹ ਤਾਂ ਚਾਗਲਾ ਇੱਕ ਨੰਬਰ ਦੀ। ਹਾਂ, ਕਿੱਥੇ ਫਸ ਗਈ।
ਦੁਪਹਿਰੇ ਵੀ ਨਹੀਂ ਟਿਕਦੀ, ਲੈ ਵੇਖ ਲੈ।
ਹੋਰ ਲੈ, ਇੰਨੀ ਧੁੱਪ ਸੀ।
ਹੈਂ? ਹਾਂ, ਆ ਹੁਣ ਇੱਥੇ ਬਾਪੂ ਕੋਲ, ਆਪਣੇ ਕੋਲੇ, ਪਾਪਾ ਕੋਲੇ ਪਤਾ ਕੀ ਕਰਨ ਆਈ ਹੋਣੀ? ਇਹਨੇ ਉਂਗਲਾਂ ਚੁਗਲੀਆਂ ਲਾਉਣੀਆਂ ਹੋਣਗੀਆਂ ਇੱਧਰਲੀਆਂ ਉੱਧਰ। ਇਹ ਵੀ ਇਹੀ ਜੀ ਹੈ।
ਫਿਰ ਕਿਸੇ 2 ਮਿੰਟ ਚੱਲ ਗੱਲਾਂ ਬਾਤਾਂ ਕਰ ਲੈਂਦੇ।
ਨਾ ਮੈਨੂੰ ਸੱਚ ਐਂ ਦੱਸ, ਤੈਨੂੰ ਕਿਹਨੇ ਕਿਹਾ ਸੀ ਇਹਨੂੰ ਚਾਹ ਪੁੱਛਣ ਦਾ? ਹਰੇਕ ਨੂੰ ਬਹਿ ਜਾਂਦੀ ਆ ਪੁੱਛਣ।
ਫਿਰ ਚਾਹ ਤਾਂ ਫਿਰ ਲੈ ਮੈਂ ਜੇ ਨਾ ਪੁੱਛਦੀ ਫਿਰ ਤੂੰ ਕਹਿਣਾ ਸੀ ਚਾਹ
ਇਹਨੂੰ ਤਾਂ ਕਿੰਨੀ ਪਿਆ ਦੇ, ਇਹ ਤਾਂ ਵੀ ਕਹੂਗੀ ਅੱਜ ਗਈ ਹੈ ਬਿਨਾਂ ਚਾਹ ਤੋਂ। ਕਹਿੰਦੀ ਪਿਆ ਤੀ ਤੁਸੀਂ ਤਾਂ ਮੈਨੂੰ ਚਾਹ, ਕੀ ਕਰਤਾ?
ਨੀ। ਮੈਨੂੰ
ਇਹਨੂੰ ਤਾਂ ਭਾਵੇਂ ਤੂੰ ਰੋਟੀਆਂ ਖਵਾ ਦੇ, ਤਾਂ ਹੈ ਹੀ ਇਹੀ ਜੀ। ਇਹਦੇ ਐਵੇਂ ਨਾ ਮਗਰ ਮੁਗਰ ਲੱਗ ਜੀ ਕਿਤੇ, ਕਹਦੇ ਐਂ ਕਰ ਲਿਆ ਕਰ, ਇਹ ਐਂ ਕਰਦੀ ਐ, ਇਹ ਐਂ ਕਰਦੀ ਐ।
ਨਹੀਂ
ਇਹ ਤਾਂ ਸ਼ੁਰੂ ਤੋਂ ਆਪਣੀ ਬੇਬੇ ਦੱਸਦੀ ਹੁੰਦੀ ਸੀ ਮੈਨੂੰ, ਕਹਿੰਦੀ ਟਿਕਣੀ ਨਹੀਂ ਦਿੰਦੀ ਹੁੰਦੀ ਸੀ।
ਅੱਛਾ।
ਇਹ ਤਾਂ ਇਹੀ ਜੀ ਹੈਗੀ। ਤੇ ਹੋਰ ਹੁਣ ਆਪਣੇ ਪਾਪਾ ਕੋਲੇ ਕਾਹਦੇ ਵਾਸਤੇ ਆਈ ਹੋਣੀ? ਉਂਗਲਾਂ ਲਾਉਣ ਆਈ ਹੋਣੀ ਉਹਨੂੰ ਪੁੱਠੀਆਂ ਸਿੱਧੀਆਂ। ਉਹ ਤਾਂ ਆਪਣੇ ਪਾਪਾ ਜੀ ਵਧੀਆ ਨੇ, ਪੜ੍ਹੇ ਲਿਖੇ ਨੇਗੇ, ਤੇ ਉਹ ਤਾਂ ਸਮਝਦੇ ਆ ਇਹ ਗੱਲਾਂ ਬੁੜੀਆਂ ਦੀਆਂ।
ਚੱਲ ਦੀਦੀ, ਮੈਂ ਪੈਣੀ ਆ 10 ਮਿੰਟ।
ਪੈਂਦੀ ਤੂੰ ਨਾ ਐ ਕਰ, ਜਾ ਮੇਰੇ ਵਾਸਤੇ ਚਾਹ ਬਣਾ ਕੇ ਲਿਆ ਘੁੱਟ ਕੇ, ਮੇਰੇ ਤਾਂ ਸਿਰ ਦੁਖਣ ਲਾਤਾ ਇਹਨੇ। ਜਾ ਭੱਜ ਜਾ। ਚੱਲ ਮੈਂ ਪੈਣੀ ਆ ਫਿਰ ਮੈਂ ਵੀ। ਜੇ ਚਾਹ ਬਣਾ ਕੇ ਲਿਆ ਦੇ, ਉੱਠ ਖੜਿਆ ਕਰ।
ਚੱਲ ਠੀਕ।
ਪਤਾ ਨੀ ਕੀ ਸਿੱਟੀ ਜਾਂਦੀ, ਖੜਕਾ ਹੀ ਖੜਕਾ ਕਰੀ ਜਾਂਦੀ ਆ, ਦੜਕ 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 ਦੜਕ। ਹੋਰ ਕੀ ਹੈ, ਇਹ ਵੀ ਨੀ ਦਿਨੇ ਟਿਕਦੀ ਸਾਰਾ ਦਿਨ, ਉੱਥੇ ਹੱਥ ਦੇ ਤੇ ਉੱਥੇ ਹੱਥ ਦੇ ਤੇ ਹੈ ਵੀ ਤੂੰ ਆਪਦੇ ਘਰੇ ਬਹਿ ਜਾ। ਹੈ ਗਲੀਆਂ 'ਚ ਫਿਰਦੀ ਬੁੜੀ ਠੇਰੀ ਤੂੰ ਸੋਹਣੇ ਲੱਗਦੀ ਆ ਦੁਪਹਿਰੇ ਦੇ ਵਿੱਚ। ਗੱਲ ਕਰ ਫਿਰ ਉਹੀ ਚਸਕੇ ਪਹਿਰੇ ਨੇ ਜਿਹੜੇ ਗੱਲਾਂ ਦੇ। ਕੱਲ ਤੋਂ ਕੁੰਡੀ ਲਾਇਆ ਕਰੂੰਗੀ ਬਾਹਰ ਦੀ। ਆਉਣ ਦੇ ਇਹਨੂੰ ਹੁਣ ਦੁਬਾਰਾ ਤੋਂ, ਸਿਰ ਲਾਤਾ ਦੁਖਣ ਮੇਰਾ।
ਆ ਗਈ? ਕਿੱਧਰੋਂ ਆਈ ਹੈਗੀ ਅਵਾਰਾ ਕਰਦਿਆਂ ਕਰਦੀ?
ਓਏ ਹੋਏ। ਮਸਾਂ ਆਈਆਂ।
ਕਿਉਂ ਮਸਾਂ ਨੂੰ?
ਆਏ।
ਦੁਪਹਿਰੇ 'ਚ ਤਾਂ ਟਿਕ ਜਾਇਆ ਕਰ।
ਕਬੀਲਦਾਰੀ ਦੇ ਕੰਮ ਧੰਦੇ।
ਨਾ ਤਾਂ ਤੂੰ ਆਪ ਟਿਕੇ, ਨਾ ਕਿਸੇ ਨੂੰ ਟਿਕਣ ਦੇਵੇਂ।
ਲੈ ਟਿਕਣ ਨੂੰ ਮੈਂ ਕਿਸੇ ਕੀ ਚੁੰਡੀਆਂ ਫੜਦੀ ਹੈਗੀ? ਤੂੰ ਮੇਰੇ ਤੇ ਚੜ੍ਹਦੀ ਨਹੀਂ ਅੱਗੇ।
ਲੈ ਹੋਰ ਹੁਣ।
ਹਾਂ।
ਨਾ ਫਿਰ ਹੁਣ ਤੂੰ ਗਈ ਕਿੱਧਰ ਦੀ ਗਈ ਦੁਪਹਿਰੇ 'ਚ?
ਮੈਂ ਮੇਰੇ ਦਿਓਰ ਦੇ ਘਰੇ ਗਈ ਸੀਗੀ। ਉਹ ਆਹੋ, ਉਹ ਦੇਖ ਲਾ, ਉਹ ਦੋਨੇ ਜਾਣੀਆਂ ਨਿੱਕੀਆਂ ਨਿਆਣੀਆਂ ਨਿੱਕੀਆਂ, ਪਤਾ ਸੁਤਾ ਲੈਣਾ ਮੇਰਾ ਹੱਕ ਬਣਦਾ, ਮੈਂ ਵੱਡੀ ਹੈਗੀ ਉਹਨਾਂ ਤੋਂ।
ਦਿਓਰ ਦੇ ਘਰ ਦੱਸ ਕੀ ਕਰਨ ਗਈ ਸੀਗੀ? ਪਤਾ ਹੀ ਹੈ ਸਾ ਮੈਨੂੰ ਤੇਰਾ।
ਚੱਲ ਬਾਹਲਾ ਬੋਲ ਨਾ, ਹਾਂ, ਪਾਣੀ ਦੀ ਘੁੱਟ ਪਿਆ ਦੇ।
ਪਾਣੀ ਦੀ ਘੁੱਟ ਵੀ ਨੀ ਪੀ ਕੇ ਆਈ ਹੈਗੀ ਤੂੰ ਉੱਥੇ।
ਹਾਂ, ਉਹ ਕਿੱਥੋਂ ਪਾਣੀ ਪਿਆਉਣ ਵਾਲੀਆਂ ਨੇਗੀਆਂ ਜਮਾ, ਉਹ ਤਾਂ ਆਪ ਤੇਰੇ ਨਾਲ ਦੀਆਂ ਹੈਗੀਆਂ, ਪਾਣੀ ਦੀ ਘੁੱਟ ਉਹਨਾਂ ਨੇ ਨਹੀਂ ਪਿਆਈ ਲੈ। ਹਾਂ।
ਸਾਰਾ ਦਿਨ ਤੁਰੀ ਫਿਰਦੀ ਹੈਗੀ, ਗੇੜੇ ਦਿੰਦੀ ਬਸ, ਕਦੇ ਉੱਧਰ ਲੰਘ ਗਈ, ਕਦੇ ਉੱਧਰ ਲੰਘ ਗਈ, ਨਾ ਤੂੰ ਤੇ ਟਿਕੇ ਨਾ ਟਿਕਣ ਦੇਵੇਂ ਕਿਸੇ ਨੂੰ।
ਉਹ ਮੇਰਾ ਜੀ ਨਹੀਂ ਲੱਗਦਾ ਫਿਰ, ਹਾਂ, ਮੈਂ ਕਿਹਾ ਚੱਲ ਜਾ ਆਉਂਦੀ ਹਾਂ।
ਜੀ ਲੱਗਣ ਨੂੰ ਤੇਰਾ ਜੀ ਕੀ ਮੰਗਦਾ, ਬੁੜੀ ਤਾਂ ਤੂੰ ਹੋਈ ਪਈਆਂ ਹੁਣ, ਮਾੜੀ ਮੋਟੀ ਸ਼ਰਮ ਮੰਨ।
ਉਹ ਗੋਡੇ ਗਿੱਟੇ ਚੱਲਦੇ ਰਹਿੰਦੇ ਨੇ ਜੇ ਜਾਂਦੀ ਰਹੇ।
ਮੈਂ ਕਰਦੀ ਬੈਠੀ ਇੱਥੇ ਡੀਕੀ ਜਾਂਦੀ ਵੀ ਹੁਣ ਵੀ ਆਈ ਬੇਬੇ, ਹੁਣ ਵੀ ਆਈ ਬੇਬੇ।
ਲੈ, ਫੇਰ ਕੀ ਹੋ ਗਿਆ?
ਤੁਰੀ ਫਿਰ ਸਾਰਾ ਦਿਨ।
ਮੈਂ ਮੇਰੇ ਦਿਓਰ ਨੂੰ ਮਿਲਣ ਗਈ ਸੀ।
ਕਿ ਦਿਓਰ ਤੂੰ ਦੱਸ ਕੀ ਤਾਂ ਮੱਕੀ ਤੇ ਲਾਉਣੀ ਸੀਗੀ? ਹੁਣ ਤਾਂ ਤੂੰ ਬੁੜੀ ਹੋਈ ਪਈਆਂ, ਹੁਣ ਤਾਂ ਟਿਕ ਜਾ ਤੂੰ।
ਦੇ ਨਹੀਂ ਆਈ ਆ, ਚਾਹੇ ਲੱਖ ਬੁੜੀ ਹੋ ਜੇ, ਦਿਓਰ ਜੇਠਾਂ ਦਾ ਪਿਆਰ ਨਹੀਂ ਕਦੇ ਦਿਲ ਚੋਂ ਜਾਂਦਾ ਹੁੰਦਾ।
ਅੱਛਾ, ਜੇ ਤੂੰ ਆਪ ਹੀ ਇਹੋ ਜਿਹੀ ਹਰਕਤਾਂ ਕਰਦੇ ਆ, ਉਹਦੇ ਵਾਂਗੂ ਦੂਜਿਆਂ ਨੂੰ ਕੀ ਸਮਝਾਵੇਂਗੀ ਤੂੰ?
ਆਹੋ। ਉਹਨਾਂ ਨੂੰ ਵੀ ਸਮਝਾ ਕੇ ਆਈ ਆ ਵੀ ਭਾਈ ਲੜਿਆ ਨਾ ਕਰੋ, ਇਕੱਠੀਆਂ ਸਿਆਣੀਆਂ ਬਣ ਕੇ ਰਿਹਾ ਕਰੋ। ਹਾਂ, ਉਹ ਛੋਟੀ ਨੂੰ ਕਹਿ ਕੇ ਆਈ ਆ, ਮੈਂ ਕਿਹਾ ਵੀ ਇਹ ਤੇਰੀ ਵੱਡੀ ਹੈਗੀ ਜਠਾਣੀ, ਤੂੰ ਇਹਦੀ ਸੇਵਾ ਕਰਿਆ ਕਰ, ਲੱਤਾਂ ਬਾਹਾਂ ਘੁੱਟਿਆ ਕਰ। ਮੈਂ ਦੇਖ ਲਾ ਮੇਰੀ ਨੂੰਹ ਦੀਆਂ ਕਿੰਨੀਆਂ ਗੱਲਾਂ ਮੰਨਦੀਆਂ, ਫੁੱਲਾਂ ਵਾਂਗੂ ਛਾਂ ਕਰਦੀਆਂ।
ਪਤਾ ਹੀ ਹੈਗਾ ਵੀ ਚੁਗਲੀਆਂ ਕਰਕੇ ਆਈ ਹੋਵੇਂਗੀ ਤੂੰ ਉਹਦੇ ਕੋਲੇ।
ਤੇਰੀ ਕੋਈ ਚੁਗਲੀ ਨਹੀਂ ਕੀਤੀ। ਹਾਂ, ਤੂੰ ਤਾਂ ਆਪ ਨੰਗ ਭੁੱਖ ਨਾਲ ਘੁਲਦੀ ਹੈਗੀ।
ਮੈਂ ਤਾਂ ਕੋਈ ਨੀ ਘੁਲਦੀ, ਤੂੰ ਹੀ ਘੁਲਦੀ ਤੁਰੀ ਫਿਰਦੀ ਹੈਗੀ ਸਾਰਾ ਦਿਨ, ਉਹਦੇ ਵਾਂਗੂ ਨਾ ਨਹਾਵੇਂ ਨਾ ਧੋਵੇਂ, ਤੁਰੀ ਫਿਰਦੀ ਹੈਗੀ ਸਾਰਾ ਦਿਨ ਬੋਲਿਆਂ ਵਾਂਗੂ।
ਹਾਂ, ਹੋਰ ਚੱਲ ਨਾ ਹੁਣ ਮੈਂ ਕਿਹੜਾ ਹੁਣ ਮਕਲਾਵੇ ਜਾਣਾ। ਪਾਣੀ ਪਿਆ ਦੇ ਜੇ ਪਿਆਉਣੀ ਆ ਘੁੱਟ। ਹਾਂ, ਸਿਆਪਾ ਖਾਨਾ ਦੇਖ ਲੈ, ਐਂ ਕੁੱਦ ਕੁੱਦ ਕੇ ਪੈਂਦੀਆਂ ਨੀ ਗੀਆਂ ਵੀ ਵਿਆਹ ਕੇ ਲਿਆਂਦੀ ਉਹ। ਹਾਂ, ਉਦੋਂ ਤਾਂ ਕਹਿਣਗੀਆਂ ਵੀ ਰੋਟੀ ਟੁੱਕ ਚੰਗਾ ਦੇਵਾਂ, ਫੇਰ ਪਤਾ ਨਹੀਂ ਕਿਹਨੇ ਕਾਲਾ ਨਾਗ ਲੜ ਜਾਂਦਾ, ਸੱਪ ਦੋ ਮੂੰਹ। ਹਾਂ, ਫੇਰ ਤਾਂ ਪਾਣੀ ਵੀ ਨਹੀਂ ਹੁੰਦੀਆਂ। ਦੱਸ ਮੈਂ ਜਾਵਾਂ ਕਿੱਧਰ? ਜੇ ਮੇਰਾ ਦਿਓਰ ਮਿਲ ਜਾਂਦਾ ਫੇਰ ਤਾਂ ਮੈਂ।
ਚਾਹ ਪਾਣੀ ਪੀ ਕੇ ਆਉਂਦੀ। ਹੋਰ ਉਹ ਤਾਂ ਬਹੁਤ ਚੰਗਾ। ਹਾਂ, ਫਿਰ ਤਾਂ ਦੋ ਬਿਸਕੁਟ ਵੀ ਖਾ ਕੇ ਆਉਂਦੀ। ਉਹ ਠੰਡ ਕਾਲਜੇ ਫਿਰ ਤਾਂ ਪਾਈ ਜਾਂਦੀ ਜਦੋਂ ਮਿਲ ਜਾਂਦੀ। ਪਰ ਇਹ ਬੈਠੀਆਂ ਦੇਖ ਲਾ, ਉਹ ਦੇਖ ਲਾ ਮਰਾਸਣ ਜੀ। ਹਾਂ, ਉਹ ਤਾਂ ਲੱਤਾਂ ਘਟਾਈ ਜਾਂਦੀ। ਲੈ, ਜੇ ਮੈਂ ਇਹਦੀ ਜਗ੍ਹਾ ਤੇ ਹੁੰਦੀ, ਮੈਂ ਤਾਂ ਗਾਲੀ ਘੁੱਟ ਦੂੰ, ਗਾਲੀ। ਹਾਂ, ਵੀ ਚੁੱਪ ਕਰ, ਕਿਉਂ ਬੋਲੀ ਹੈ? ਇਹ ਨਾ ਸੁਣ ਲੈ। ਹਾਂ, ਕਿਸੇ ਦਾ ਗਲ ਘੁੱਟਦੀ ਘੁੱਟਦੀ ਆ ਵੀ ਕਪੱਤੀ ਹੈ, ਉਹਨਾਂ ਵਰਗੀ ਹੋਈ ਹੈਗੀ। ਕਿਤੇ ਸੁੱਤੀ ਪਈ ਤਾਂ ਤੇਰੀ ਗਲ ਘੁੱਟਦੇ ਤੜਕੇ ਨੂੰ ਜੈ ਰਾਮ ਜੀ ਹੋ ਜਾਏ। ਚੱਲ ਰਹਿਣ ਦੇ, ਛੱਡ ਪਰੇ। ਜੇ ਛੋਟੀ ਮੈਨੂੰ ਕੱਲੀ ਨੂੰ ਮਿਲ ਜੇ, ਮੈਂ ਉਹਨੂੰ ਪਰੇ ਹੋ ਕੇ ਸਮਝਾ ਦੂੰ ਵੀ ਹਾਂ, ਇਹਦੀ ਧੌਣ ਤੇ ਗੋਡਾ ਰੱਖ ਕੇ ਜਿਉਂ। ਹਾਂ, ਤੂੰ ਕਿ ਪਰ ਆਹ ਵੱਡੀ ਐ ਕੁੱਤਿਆਂ ਦੀ, ਇਹ ਕਿਸੇ ਪਾਸੇ ਨਿਕਲੇ ਪਰੇ ਨਹੀਂ ਹੁੰਦੀ, ਗੋਡੇ ਨਾਲ ਗੋਡਾ ਜੋੜ ਕੇ ਬਹਿ ਜਾਂਦੀ ਹੈਗੀ। ਹਾਂ,
ਆਹੀ ਕਰਤੂਤ ਰਹਿ ਗਈ ਬਸ ਲੋਕਾਂ ਦੇ ਘਰਾਂ 'ਚ ਕਲੇਸ਼ ਪਾਉਣ ਰਹਿੰਦੀ ਹੈਗੀ ਹਨਾ। ਆਪਦੇ ਤਾਂ ਤੂੰ ਠੀਕ ਕਰ ਲੈ।
ਮੈਂ ਤਾਂ ਐਂ ਕਹਿੰਦੀ ਸੀ ਵੀ ਰਲ ਕੇ ਰਹੋ।
ਕੀ ਕਹੇ ਤੇ ਤੂੰ ਉਹਨਾਂ ਦੇ ਉਹਨਾਂ ਵਾਂਗੂ ਕਿਸੇ ਦੀ ਗੱਲ ਸਮਝਾਉਂਦੇ ਹੁੰਦੇ ਨੇਗੇ, ਪਵਾਈ ਨਾ ਲੋਕਾਂ ਦੇ ਘਰਾਂ 'ਚ ਕਲੇਸ਼। ਤੂੰ ਤਾਂ ਕਹਿੰਦੀ ਕਿ ਮੈਂ ਕਿ ਸਿਆਣੀ ਹੈ ਉਹਨਾਂ ਤੇ ਤਾਂ ਜਾਂਦੀ ਹੈਗੀ। ਤੂੰ ਤਾਂ ਕਲੇਸ਼ ਪਵਾ ਕੇ ਆਉਂਦੀ ਹੈ, ਕਦੇ ਵੱਡੀ ਨੂੰ ਸਿਖਾਉਂਦੀ, ਕਦੇ ਛੋਟੀ ਨੂੰ ਸਿਖਾਉਂਦੀ ਹੈ।
ਮੈਂ ਕੋਈ ਗੱਲ ਗਲਤ ਕਹੀ ਤੀ?
ਹੋਰ ਕੀ ਕਹੇਗੀ ਹੁਣ ਤੂੰ?
ਚੱਲ ਕੋਈ ਗੱਲ ਨਹੀਂ,
ਕੋਈ ਨਾ, ਮੈਂ ਕਹੂੰਗੀ, ਟੱਕਰ ਜਾਣ ਦੇ ਮੈਨੂੰ ਦੀਦੀ ਨੂੰ, ਵੱਡੀ ਨੂੰ ਵੀ ਦੇਖ ਲੈ ਐਵੇਂ ਉਹ ਕਰਦੀ ਹੈ ਵੀ ਡਾਂਗ ਲੈ ਕੇ ਮਗਰ ਪੈ ਜਾ ਉਹਦੇ।
ਫਿਰ ਕਹੀ ਦੀ ਕੋਈ ਗੱਲ ਨਹੀਂ, ਫਿਰ ਮੈਨੂੰ ਕਹਿ ਦੂਗੀ ਮੈਂ ਤਾਂ ਪੈਂਦੀ ਆ। ਹੋਰ ਕੀ ਆ, ਜਿੱਥੇ ਮੈਂ ਤੇਰੀਆਂ ਖਾਈ ਜਾਨੀ ਹੈਗੀ ਉੱਥੇ ਉਹਦੀਆਂ ਖਾ ਲੂ ਦੋ, ਉਹ ਵੀ ਮੇਰੀ ਨੂੰਹਾਂ ਵਰਗੀ ਹੈ। ਚੱਲ ਕੋਈ ਗੱਲ ਨਹੀਂ।
ਹਾਂ ਹਾਂ ਜਗਸੀਰ, ਵਧੀਆ ਵਧੀਆ ਭਾਈ। ਨਾ ਲੈ, ਛੋਟੀ ਭੈਣ ਹੈ ਮੇਰੀ ਹੈ, ਉਹਦਾ ਧਿਆਨ ਨਾ ਰੱਖੂੰਗੀ ਤਾਂ ਹੋਰ ਕਿਹਦਾ ਰੱਖੂੰਗੀ? ਨਾ ਨਾ ਨਾ, ਵਧੀਆ, ਇੱਥੋਂ ਦਾ ਨਾ ਤੂੰ ਫਿਕਰ ਕਰ, ਸਾਰਾ ਕੁਝ ਵਧੀਆ। ਹਾਂ, ਪਾਪਾ ਜੀ ਵੀ ਵਧੀਆ ਨੇ, ਠੀਕ ਠਾਕ ਨੇ। ਹਾਂ, ਰਣਜੀਤ ਇੱਥੇ ਸੀਗੀ, ਉਹ ਲੈ ਆ ਗਈ। ਨਾਲੇ ਮੇਰੀ ਗੱਲ ਸੁਣ ਹੁਣ, ਤੇ ਤੂੰ ਨਾ ਇਹਦੀ ਫਾਈਲ ਫੂਲ ਤਿਆਰ ਕਰਵਾ ਦੇ ਭਾਈ ਨਾਲੇ। ਹਾਂ, ਛੇਤੀ ਛੇਤੀ ਲਵਾ ਲਾ, ਜਵਾਕੜੀ ਇੱਥੇ ਕੱਲੀ ਹੈ, ਹੈਂ। ਨਾਲੇ ਤੈਨੂੰ ਸੁੱਖ ਹੋ ਜਾਊਗਾ ਵੀ ਕਮਲੇ ਰੋਟੀ ਪਾਣੀ ਦਾ ਹੀ ਸੁੱਖ ਹੋਊਗਾ। ਹਾਂ, ਹੁਣ ਨਾ ਛੇਤੀ ਉਧਰ ਵੀ ਭਾਈ ਟਾਈਮ ਕੱਢ ਕੇ ਜਾਇਆ ਕਰ ਤੇ ਕਾਗਜ਼ ਇਹਦੇ ਤਿਆਰ ਕਰਵਾ ਦੇ, ਐਵੇਂ ਲੱਗਦਾ ਮਾੜੇ ਮਾੜੇ ਨਾਲ ਸਾਲ ਲੱਗ ਜਾਣਾ। ਹਾਂ, ਤੇ ਕਰ ਲੈ ਗੱਲ ਲੈ ਚੰਗਾ। ਚੱਲ ਹਾਂ, ਭਾਵੇਂ 2 ਮਿੰਟ ਹੀ ਕਰ ਲਾ, ਚੱਲ ਕੋਈ ਨੀ, ਫਿਰ ਗੱਲ ਤਾਂ ਕਰ ਲੈ ਹੁਣ। ਹਾਂ ਲੈ ਲੈ।
ਹੈਲੋ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਵਧੀਆ। ਤੁਸੀਂ ਦੱਸੋ, ਫੋਨ ਫਾਨ ਹੀ ਨਹੀਂ ਲਾਇਆ ਤੁਸੀਂ, ਕਿੰਨੇ ਦਿਨ ਹੋ ਗਏ? ਅੱਛਾ ਅੱਛਾ, ਚਲ ਕੋਈ ਗੱਲ ਨਹੀਂ, ਐਂ ਤਾਂ ਫਿਰ ਮੈਨੂੰ ਪਤਾ ਹੈ ਵੀ ਤੁਸੀਂ ਬਾਹਰ ਹੋ, ਹੁਣ ਕੰਮ ਧੰਦਾ ਤਾਂ ਹੋ ਹੀ ਜਾਂਦਾ।
ਉਹ ਕਹਿੰਦਾ ਗੇੜਾ ਲੈ ਕੇ 4-5 ਦਿਨ ਲੱਗ ਗਏ।
ਅੱਛਾ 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 ਅੱਛਾ। ਨਹੀਂ ਨਹੀਂ, ਬਹੁਤ ਵਧੀਆ, ਸਾਰੇ ਮੇਰਾ ਬਹੁਤ ਧਿਆਨ ਰੱਖਦੇ ਆ। ਹਾਂਜੀ ਹਾਂਜੀ। ਅੱਛਾ, ਕੰਮ ਸੀ। ਚਲ ਕੋਈ ਗੱਲ ਨਹੀਂ, ਤੁਸੀਂ ਫੇਰ ਫ੍ਰੀ ਹੋ ਕੇ ਲਾ ਲਿਓ ਫੋਨ। ਠੀਕ ਹੈ ਜੀ, ਠੀਕ ਹੈ।
ਉਹਨਾਂ ਹਾਂ, ਉਹਨਾਂ ਨੂੰ ਕੰਮ ਸੀਗਾ, ਹਾਂ।
ਹਾਂ, ਕਹਿੰਦਾ ਸੀ, ਕਹਿੰਦਾ ਮੈਂ ਜਾਣਾ ਹੈ। ਤੇ ਹੋਰ ਕਹਿੰਦਾ ਸੀ ਕਈ ਦਿਨਾਂ ਤੋਂ ਆਇਆ ਸੀ, ਮੈਂ ਤੇ 5-6 ਦਿਨਾਂ ਤੋਂ ਆਇਆ, ਫਿਰ ਉੱਥੇ ਵਿਚਾਰਾ ਕੀ ਫੋਨ ਲਾਵੇ।
ਫੇਰ ਲਾ ਲਓ।
ਤੂੰ ਐਵੇਂ ਕਰਦੀ ਰਹਿਨੀ ਆ, ਫੋਨ ਨੀ ਲਾਇਆ, ਹਾਏ ਮੇਰੇ ਨਾਲ ਗੱਲ ਨੀ ਕਰੀ, ਐ ਨੀ ਹੁੰਦਾ।
ਹਾਂ ਹਾਂ।
ਦੇਖੋ ਤੇ 4 ਰੁਪਏ ਉਹ ਕਮਾਉਣ ਵਾਸਤੇ ਗਿਆ, ਐ ਨਾ ਕਰਿਆ ਕਰ ਤੂੰ। ਹੁਣ ਤੇਰੇ ਸਾਹਮਣੇ ਦੇਖ ਮੈਂ ਕਿਹਾ ਨਾ, ਉਹ ਕਹਿੰਦਾ ਮੈਂ ਛੁੱਟੀ ਵਾਲੇ ਦਿਨ ਜ਼ਰੂਰ ਜਾ ਕੇ ਆਉਂਗਾ, ਕਹਿੰਦਾ ਟਾਈਮ ਨੀ ਲੱਗਦਾ ਭਾਬੀ ਮੇਰਾ, ਮੈਂ ਕੀ ਕਰਾਂ।
ਹਾਂ। ਅੱਛਾ।
ਮੇਰਾ ਤਾਂ ਜੀ ਕਰਦਾ, ਕਹਿੰਦਾ ਮੈਂ ਤਾਂ ਡਾਰੀ ਮਾਰ ਕੇ ਤੁਹਾਡੇ ਕੋਲੇ ਆ ਜਾ, ਤੈਨੂੰ ਐ ਲੈ ਜਾ। ਤੇ ਮੈਂ ਕਿਹਾ ਹੁਣ ਤੂੰ ਹੌਲੀ ਹੌਲੀ ਨਾਲ ਵੇਖ ਕਈ ਮਹੀਨੇ ਲੱਗ ਜਾਣਗੇ ਹਨਾ।
ਅੱਛਾ। ਲੈ ਤੁਸੀਂ ਮੈਨੂੰ ਭੇਜਣ ਨੂੰ ਫਿਰਦੇ ਹੋ, ਤੁਹਾਡਾ ਜੀ ਲੱਗ ਜੂਗਾ ਮੇਰੇ ਬਿਨਾਂ?
ਕੋਈ ਨੀ, ਫਿਰ ਮੇਰਾ ਜੀ ਵੀ ਲੱਗ ਜੂਗਾ। ਹੁਣ ਮੈਂ ਤਾਂ ਜਿਹੜਾ ਵਾਅਦਾ ਕਰਿਆ ਭਾਈ ਉਹ ਨਿਭਾਉਂਗੀ। ਅਗਲਾ ਕਹੂਗਾ ਉਹਨੂੰ ਭੇਜਤਾ, ਖਾਨੀਆਂ ਇਹਨੂੰ ਇੱਥੇ ਕੰਮ ਵਾਸਤੇ ਰੱਖ ਰੱਖਿਆ।
ਲੈ
ਤੇਰੇ ਚਿੱਤ 'ਚ ਵੀ ਜਾਊਗੀ, ਮੈਥੋਂ ਕੰਮ ਕਰਾਈ ਜਾਂਦੀ ਹੈ।
ਦੀਦੀ, ਤਾਂ ਹੀ ਤਾਂ ਤੈਨੂੰ ਤੇਰਾ ਮੋਹ ਵਾਲਾ ਆਉਂਦਾ ਮੈਨੂੰ।
ਫਿਰ ਮੈਂ ਵੀ ਭਾਈ ਤੁਹਾਡਾ ਹੀ ਸੋਚਦੀ ਐ ਹੈਂ।
ਹੋਰ।
ਚੱਲ ਇਹ ਵਗ ਗਿਆ, ਆਪਣੇ ਪਾਪਾ ਜੀ ਆਖੇ ਲੱਗ ਗਏ, ਪੈਸੇ ਲਾਤੇ ਹਨਾ, ਤੇ ਚੱਲ ਜ਼ਿੰਦਗੀ ਬਣ ਜੂਗੀ।
ਹਾਂ।
ਨਾਲ ਸਾਡਾ ਤਾਂ ਅਸੀਂ ਤਾਂ ਅੱਧੀ ਕੁ ਲੰਘ ਗਈ, ਅੱਧੀ ਕੁ ਰਹਿ ਗਈ, ਸਾਡੇ ਜਵਾਕਾਂ ਦੀ ਬਣ ਜੂ ਭਾਈ ਹਨਾ।
ਹਾਂ ਹਾਂ, ਇਹ ਤਾਂ ਹੈਗਾ। ਨਾ ਨਾ, ਜਦੋਂ ਮੈਂ ਬਾਗੀ ਨਾ, ਤੈਨੂੰ ਲੈ ਜੂੰਗੀ ਨਾਲ।
ਜਾਂ ਤੂੰ ਹੁਣ ਐਂ ਕਰ, ਮੈਂ ਹੌਸਲੇ ਨਾਲ ਨਾ ਆਪਣਾ ਕੰਮ ਕਰ ਲਾ। ਅਸੀਂ ਤਾਂ ਆ ਜਾਂਗੇ ਬਥੇਰਾ, ਫੇਰ ਘੁੰਮ ਆਇਆ ਕਰਾਂਗੇ ਅਸੀਂ, ਮੈਂ ਤੇ ਤੇਰਾ ਬਾਈ ਬਥੇਰਾ ਜਾ ਕੇ ਹੈ।
ਠੀਕ ਹੈ, ਠੀਕ ਹੈ। ਕੰਮ ਤਾਂ ਮੈਂ ਹੁਣ ਸਾਰਾ ਨਿਬੇੜ ਦਿੰਨੀ ਆ 2 ਮਿੰਟਾਂ 'ਚ। ਠੀਕ ਹੈ ਭੈਣੇ।
ਹਾਂ, ਚੱਲ ਠੀਕ ਆ। ਲੈ ਇਹਨੂੰ ਭੇਜੂ ਮੈਂ, ਤੈਨੂੰ ਦਿਖਾਉ ਕੈਨੇਡਾ ਨਾ, ਤੇਰਾ ਮੂੰਹ ਕੈਨੇਡਾ ਵਾਲਾ ਹੀ ਹੈ, ਤੂੰ ਦੇਖੀ ਤੇ ਜਾਈ। ਉਸ ਨੂੰ ਤਾਂ ਮੈਂ, ਉਹ ਤਾਂ ਇੱਕ ਦੋ ਮਿੰਟ ਉਹਨੇ ਗੱਲ ਕਰ ਲਈ, ਉਹ ਤਾਂ ਮੈਂ ਪਹਿਲਾਂ ਫੋਨ ਕਰਕੇ ਕਹਿਤਾ ਸੀ, ਮੈਂ ਕਿਹਾ ਉਹਦੇ ਸਾਹਮਣੇ ਮੈਂ ਐਂ ਕਹੂੰ ਤੇ ਗੱਲ ਕਰ ਲਈ, ਉਹ ਤੈਨੂੰ ਲੈ ਕੇ ਜਾਊਗਾ, ਉਹ ਤਾਂ ਤੇਥੋਂ ਦੂਰ ਗਿਆ। ਉਹ ਤਾਂ ਕਹਿੰਦਾ ਤੁਸੀਂ ਮੇਰਾ ਫਾਹਾ ਵੱਢ ਤੇ ਇਹਦੇ ਨਾਲ ਇਹੀ ਨਾਲ ਵਿਆਹ ਕਰਕੇ ਹੈਂ। ਚੱਲ ਮੈਂ ਵੀ ਗੱਲਾਂ ਚ ਲਾ ਕੇ ਮੈਂ ਤਾਂ ਕੰਮ ਹੀ ਕਰਾਉਣਾ ਹੈਗਾ, ਆਪੇ ਮੁੜ ਕੇ ਦੇਖੀ ਜਾਊਗੀ। ਉਹਨੂੰ ਮੈਂ ਕਹਿ ਦੂੰਗੀ ਜਿਵੇਂ ਉਹ ਕਹਿੰਦਾ ਕੋਈ ਇੱਧਰ ਜਿਵੇਂ ਕਰਨਾ ਕਰ ਲਾ। ਸੈੱਟ ਹੋਣ ਵਾਸਤੇ ਲੋਕ ਤਾਂ ਇੱਥੇ ਚਾਰ ਚਾਰ ਵਿਆਹ ਕਰਾਈ ਜਾਂਦੇ ਨੇ, ਤੇ ਇੱਥੋਂ ਕਿਹੜਾ ਇੱਥੇ ਕਰਾਈ ਦਾ ਨਹੀਂ। ਕਹੂੰਗੀ ਕਰਾ ਕੇ ਆਪਦਾ ਸੈੱਟ ਹੋ ਜਾ, ਇਹਨੂੰ ਫਿਰਦੀ ਰਹਿਣ ਦੇ ਇੱਥੇ, ਮਗਰ ਇਹਦੇ ਕਿਹਨੇ ਆਉਣਾ ਇੱਥੇ। ਆਹ, ਬਣੀ ਫਿਰਦੀ ਕੈਨੇਡਾ ਦੀ।